ਆਹ ਨਾ ਬਾਈ ਵੱਡੇ ਅਗਵਾੜ ਦੀ ਧਰਮਸ਼ਾਲਾ ਦੇ ਵਿੱਚ ਨਾ ਅਖੰਡ ਪਾਠ ਪ੍ਰਕਾਸ਼ ਹੁੰਦੇ ਆ ਆਏ ਸਾਲ ਦੀ ਤਰ੍ਹਾਂ, ਤੇ ਇਹ ਤਿਆਰੀਆਂ ਹੋ ਰਹੀਆਂ ਤੇ ਜਿਹੜੀ ਉਗਰਾਹੀ ਆ ਉਹ ਚੱਲ ਰਹੀ ਆ। ਕਿਉਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਆ ਕਰਵਾਇਆ ਜਾਂਦਾ ਗਾ। ਤੇ ਆਪਾਂ ਤੁਹਾਨੂੰ ਅੱਗੇ ਸਾਰਾ ਜਿਹੜਾ ਵੇਰਵੇ ਨਾਲ ਦੱਸਦੇ ਆ। ਆਪਣਾ ਵੱਡਾ ਅਗਵਾੜ ਪਿੰਡ ਕੋਠਾ ਗੁਰੂ, ਇਹ ਕਾਫੀ ਲੰਮੇ ਸਮੇਂ ਤੋਂ ਨਾ ਧਰਮਸ਼ਾਲਾ ਵੱਡੇ ਅਗਵਾੜ ਦੀ ਵਿੱਚ ਅਖੰਡ ਪਾਠ ਦੀ ਜਿਹੜੀ ਪਰੰਪਰਾ ਉਹ ਚੱਲਦੀ ਆ ਰਹੀ ਆ। ਤੇ ਤਕਰੀਬਨ 1 ਤਰੀਕ ਨੂੰ ਪ੍ਰਕਾਸ਼ ਹੁੰਦਾ ਹੁੰਦਾ ਤੇ 3 ਤਰੀਕ ਨੂੰ ਇਹਦਾ ਭੋਗ ਹੁੰਦਾ। 2026 ਨੂੰ 1 ਜਨਵਰੀ ਪ੍ਰਕਾਸ਼ ਤੇ 3 ਜਨਵਰੀ ਨੂੰ ਭੋਗ ਹੁੰਦਾ। ਇਹ ਵੀਡੀਓ ਇਸ ਕਰਕੇ ਪਾਉਣੀ ਪੈ ਜਾਂਦੀ ਹੈ ਵੀ ਕਈ ਵਾਰੀ ਨਾ ਸਾਡੇ ਅਗਵਾੜ ਦੇ ਬੱਚੇ ਬਾਹਰ ਬਹੁਤ ਆ, ਕਈ ਪਰਿਵਾਰ ਆ ਗਏ ਬਾਹਰ, ਕੈਨੇਡਾ, ਅਮਰੀਕਾ, ਹੋਰ ਕੰਟਰੀਆਂ ਦੇ ਵਿੱਚ ਵੀ ਹੈਗੇ ਆ ਬੱਚੇ। ਤੇ ਉਹ ਬੱਚਿਆਂ ਨੂੰ ਯਾਰ ਨਾ ਉਤਸ਼ਾਹ ਹੁੰਦਾ ਵੀ ਚੱਲ ਆਪਾਂ ਆਪਦੇ ਨਗਰ ਦਾ, ਆਪਦੇ ਅਗਵਾੜ ਦਾ, ਯਾਰ ਹਰ ਇੱਕ ਬੰਦੇ ਨੂੰ ਮੋਹ ਆ। ਤੇ ਜਦੋਂ ਇੱਥੇ ਵਾਹਿਗੁਰੂ ਦਾ ਸ਼ੁਕਰਾਨਾ ਹੁੰਦਾ ਨਗਰ ਦੀ ਸੁੱਖ ਸ਼ਾਂਤੀ ਲਈ, ਤੇ ਹਰ ਇੱਕ ਬੱਚੇ ਨੂੰ ਹੁੰਦਾ ਵੀ ਚੱਲ ਆਪਾਂ ਭੇਜੀਏ ਕੋਈ 100 ਰੁਪਈਆ, 50 ਰੁਪਈਏ, ਤੇ ਆਪਦਾ ਦਸਵੰਧ ਹਰੇਕ ਬੰਦਾ ਕੱਢਣਾ ਚਾਹੁੰਦਾ ਹੁੰਦਾ। ਤੇ ਆਪਾਂ ਉੱਤੇ ਨੰਬਰ ਚਲਾਵਾਂਗੇ, ਜਿਹੜੀ ਕਮੇਟੀ ਆ ਆਪਣਾ ਇਹ ਬਾਈ ਇਕੱਠੇ ਕਰਦੇ ਆ ਪੈਸੇ, ਤੇ ਸਾਰਿਆਂ ਦਾ ਤਕਰੀਬਨ ਯੋਗਦਾਨ ਹੁੰਦਾ ਅਗਵਾੜ ਦਾ। ਤੇ ਸਾਰੇ ਘਰ ਘਰ ਜਾ ਕੇ ਪਹਿਲਾਂ ਪੈਸੇ ਇਕੱਠੇ ਕਰੇ ਜਾਂਦੇ ਆ, ਫਿਰ ਨਗਰ ਦੀ ਸੁੱਖ ਸ਼ਾਂਤੀ ਲਈ ਸਾਰੀ ਅਰਦਾਸ ਬੇਨਤੀ ਕਰੀ ਜਾਂਦੀ ਆ ਮਹਾਰਾਜ ਮੂਹਰੇ। ਤੇ ਪੂਰਾ ਯਾਨੀ ਕਿ ਵਧੀਆ ਲੰਗਰ ਚੱਲਦਾ। ਤੇ ਜੇ ਕਿਸੇ ਭਰਾ ਨੇ ਕੋਈ ਸਾਡਾ NRI ਵੀ ਆ, ਉਹਨੇ ਆਪਦਾ ਕੋਈ ਦਸਵੰਧ ਕੱਢਣਾ, ਤਾਂ ਆਪਾਂ ਉੱਤੇ ਨੰਬਰ ਚਲਾਵਾਂਗੇ ਤੇ ਉਹਦੇ ਤੇ ਕੰਟੈਕਟ ਕਰਕੇ ਜੋ ਵੀ ਆਪਦਾ ਬਣਦਾ ਯੋਗਦਾਨ ਆ, ਕੋਈ ਇੱਥੇ ਬੰਨ੍ਹੇ ਵੀ ਨਹੀਂ ਪੈਸੇ, ਕੋਈ 10,000, 20,000 ਲਾਉਣਾ ਜਾਂ ਕੋਈ ਆ ਵੀ ਜਿੰਨਾ ਵੀ ਆਪਦਾ ਕੋਈ ਦਸਵੰਧ ਕੱਢਣਾ ਚਾਹੁੰਦਾ ਹੁੰਦਾ ਤੇ ਉਹ ਆਪਦਾ ਕੱਢ ਸਕਦਾ। ਤੇ ਆਹੀ ਬੇਨਤੀਆਂ ਸੀ। ਤੇ ਫੇਰ ਦੱਸ ਦਿੰਦੇ ਆ ਵੀ 1 ਜਨਵਰੀ 2026 ਨੂੰ ਪ੍ਰਕਾਸ਼ ਆ ਤੇ ਵੱਡੇ ਅਗਵਾੜ ਕੰਨੀਓਂ 1 ਜਨਵਰੀ 2026 ਪ੍ਰਕਾਸ਼ ਤੇ 3 ਤਰੀਕ ਨੂੰ ਭੋਗ ਆ। ਤੇ ਗੁਰੂ ਕਾ ਲੰਗਰ ਆ ਜਿਹੜਾ ਉਹ ਅਤੁੱਟ ਵਰਤਦਾ ਹੁੰਦਾ। ਬਹੁਤ ਵਧੀਆ ਕਾਫੀ ਸਾਲਾਂ ਦੀ ਇਹ ਯਾਨੀ ਕਿ ਪਰੰਪਰਾ ਜਿਹੜੀ ਚੱਲੀ ਜਾਂਦੀ ਆ। ਤੇ ਜਿਹੜੇ ਭਰਾ ਆਪਦਾ ਕੰਮ ਛੱਡ ਕੇ ਸਾਰੇ ਘਰ ਘਰ ਜਾ ਕੇ 200-200 ਰੁਪਈਆ ਇਕੱਠਾ ਕਰਕੇ, ਜਿੰਨਾ ਵਾਸ ਜਿੰਨੀ ਕੋਈ ਸ਼ਰਧਾ ਮੁਤਾਬਕ ਦਿੰਦਾ, ਤੇ ਉਹ ਇਕੱਠਾ ਕਰਕੇ ਲਿਆਉਂਦੇ ਆ। ਬਾਅਦ ਦੇ ਵਿੱਚ ਇਹ ਸਾਰਾ ਜਿਹੜਾ ਪਰੰਪਰਾ ਚੱਲਦੀ ਆ। ਤੇ ਭਰਾਵੋ ਗੱਲ ਇਹ ਆ, ਸਮਾਂ ਕੱਢਣਾ ਬਹੁਤ ਔਖਾ ਹੁੰਦਾ ਸਾਂਝੇ ਕੰਮ ਦੀ ਖਾਤਰ। ਤੇ ਜਿਹੜੇ ਇਹ ਭਰਾ ਸਾਂਝੇ ਕੰਮ ਦੀ ਖਾਤਰ ਆਪਦਾ ਸਮਾਂ ਕੱਢਦੇ ਆ, ਉਹਨਾਂ ਦਾ ਵੀ ਧੰਨਵਾਦ। ਤੇ ਜਿਹੜੇ ਬਾਹਰੋਂ ਸਾਡੇ ਵੀਰ ਆ, ਸਾਡੇ ਬੱਚੇ ਆ, ਤੇ ਉਹ ਕੋਈ ਆਪਦਾ ਦਸਵੰਧ, ਦਸਾਂ ਵੀਸਾਂ ਜਿੰਨਾ ਵੀ ਹੈਗਾ ਕੋਈ ਆਪਦਾ ਪਾਉਂਦੇ ਆ ਅਗਵਾੜ ਦੀ ਯੋਗਦਾਨ, ਤੇ ਉਹਨਾਂ ਦਾ ਵੀ ਧੰਨਵਾਦ ਆ। ਤੇ ਨੰਬਰ ਆਪਾਂ ਉੱਤੇ ਚਲਾਉਣੇ ਆ ਤੇ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਇਹਦੇ ਜੱਗ ਦੇ ਵਿੱਚ ਆਪਦਾ ਦਸਵੰਧ ਕੱਢਣਾ, ਤੇ ਉਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਬਾਈ ਕਲਿੱਪ ਜਿਹੜੀ ਛੋਟੀ ਜਿਹੀ ਵੀਡੀਓ ਦੀ ਪਾਈ ਆ ਨਾ ਆਪਾਂ, ਇਸ ਕਰਕੇ ਪਾਈ ਆ ਵੀ ਜਦੋਂ ਆਪਣਾ ਭਰਾ ਜਾਂਦੇ ਆ ਨਾ ਉਗਰਾਹੀ ਕਰਨ, ਗੁਆੜ ਗੁਆੜ ਦੀ ਉਗਰਾਹੀ ਚੱਲਦੀ ਹੁੰਦੀ ਆ, ਤੇ ਉਹਦੇ ਵਿੱਚ ਕਾਫੀ ਘਰ ਜਾਣੀ ਕਿ ਬਾਹਰ ਗਏ ਹੋਏ ਆ, ਤਾਲੇ ਲੱਗੇ ਹੋਏ ਆ, ਬੱਚੇ ਬਾਹਰ ਆ ਤੇ ਆਪ ਵੀ ਗਏ ਹੋਏ ਆ। ਤੇ ਉਹ ਬਾਅਦ ਦੇ ਵਿੱਚ ਨਾ ਇਹ ਸਮੱਸਿਆ ਆ ਜਾਂਦੀ ਆ ਵੀ ਗੁਆੜ ਦਾ ਕੰਮ ਆ, ਵੀ ਯਾਰ ਤੁਸੀਂ ਸਾਨੂੰ ਮਾੜਾ ਮੋਟਾ ਦੱਸ ਦੇਣਾ ਸੀਗਾ। ਤੇ ਉਸ ਕਰਕੇ ਇਹ ਕਲਿੱਪ ਪਾਈ ਆ ਵੀ ਇਸ ਜਿਹੜਾ ਕਾਰਜ ਦੇ ਵਿੱਚ ਕੋਈ ਆਪਦਾ ਯੋਗਦਾਨ ਪਾਉਣਾ ਚਾਹੁੰਦਾ ਤੇ ਅਗਵਾੜ ਦਾ ਕੰਮ ਆ, ਸਿਰਫ ਇਹ ਵੱਡੇ ਅਗਵਾੜ ਲਈ ਆ, ਪਿੰਡ ਕੋਠਾ ਗੁਰੂ ਵੱਡੇ ਅਗਵਾੜ ਦੇ ਬੱਚਿਆਂ ਲਈ, ਜਿੰਨੇ ਬਾਹਰ ਆ ਉਹਨਾਂ ਲਈ ਇਹ, ਜਾਂ ਕੋਈ ਪਰਿਵਾਰ ਬਾਹਰ ਆ ਉਹਨਾਂ ਦਾ ਕਰਕੇ ਇਹ ਪਾਈ ਆ। ਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ।